ਵੇਖਦਾ ਵੀ ਇਸ ਟੱਕਰ ਸਿਰੇ ਦੀ ਸਿਰੇ ਦੀ ਸਿਰੇ ਦੀ ਐਨਰ ਨਾਲ ਨੌਜਨ ਬਰਸਾਲਪੁਰੀਆ ਅਰਸ਼ ਪਰ ਸੰਦੀਪ ਤੁਸਦੇ ਕਰਦੇ ਸਿਫਤ ਯਾਰਾ ਆਓ ਲੋਧਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਚਾਰ ਜਾਫੀ ਹੈ ਕਿ ਤਿੱਖੇ ਨੇ ਤੀਰਾਂ ਵਰਗੇ ਤੇਜ ਸ਼ਮਸ਼ੀਰਾਂ ਵਰਗੇ ਚਾਰ ਜਾਫੀ ਸਿਰ ਕੱਟਾ ਮੇਰੇ ਪੰਜਾਬੀ ਵੀਰੋ ਇੱਕ ਪਾਸੇ ਨੌਜਨ ਗੱਭਰੂ ਯਾਦਾ ਲੱਗਿਆ ਸ਼ੀਲੂ ਨੂੰ ਕੌਣ ਨਹੀਂ ਜਾਣਦਾ ਤੇ ਨਾਲ ਅਰਸ਼ ਹੈ ਦੇ ਬਾਸ਼ੇ ਦੇ ਨਾਲ ਰਸ਼ੀਨ ਟੈਂਕ ਦੀ ਹੈ ਪਰ ਲੁਧਰ ਧੁੱਸਦੇ ਹੀ ਆਉਂਦਾ ਮੇਰੇ ਪੰਜਾਬੀ ਵੀਰੋ ਤੇ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਪਾਰ ਹੈ ਕਬੱਡੀ ਇਹ ਵੱਡਾ ਮਾਲ ਹੈ ਖੇਡ ਕਬੱਡੀ ਦਾ ਵੱਡੇ ਰਿਕਾਰਡ ਨੇ ਆਹ 41ਵਾਂ ਸਾਲ ਲੱਗ ਗਿਆ ਕਹਿੰਦੇ 40 ਪੂਰੇ ਹੋ ਗਏ ਲੰਮੀ ਪਾਰੀ ਖੇਡ ਰਿਹਾ ਆਹ ਵੇਖਦਾ ਵੀ ਇਸ ਟੱਕਰ ਸਿਰੇ ਦੀ ਸਿਰੇ ਦੀ ਸਿਰੇ ਦੀ ਟੱਕਰ ਕਮਾਲ ਹੁੰਦੀ ਹੋਈ ਮੇਰੇ ਵੀਰੋ ਵਾਹੋ ਸੋਨੀ ਲੋਧਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਸੰਦੀਪ ਲੋਧਰ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਟੱਕਰ ਕਿਹਦੇ ਨਾਲ ਹੈ ਇਹ ਨੌਜਵਨ ਅਰਸ਼ ਮੈ ਤੋਤ ਹੈ ਇਸ ਸਮੇਂ ਪੁਆਇੰਟ ਸੰਦੀਪ ਲੋਧਰ ਆਪਣੀ ਟੀਮ ਦੇ ਹਿੱਸੇ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਅਗਲੀ ਕਬੱਡੀ ਸੁਲਤਾਨ ਪਾਉਣ ਦੇ ਲਈ ਵਧਿਆ ਹੋਇਆ ਟੱਕਰ ਕਿਹਦੇ ਨਾਲ ਹੈ ਆਇਆ ਜਫੀ ਅੱਜ ਕੱਲ ਦਾ ਜਵਾਨ ਸામਨੇ ਕੀ ਬਣਦਾ ਵਾਓ ਸੋਹਣ ਸਿੰਘ ਜੀ ਮੂਸਾਪੁਰ ਸਾਹਿਬ ਸਰਪੰਚ ਸਾਹਿਬ ਜਸਵਿੰਦਰ ਸਿੰਘ ਦਾ ਬੇਟਾ ਲੈ ਵੀ ਕਾ ਵਾਓ ਸੋਹਣੇ ਮੇਰੀ ਬੇਨਤੀ ਆ ਅਮਰੀਕਨ ਸਿਸਟਮ ਵਾਲਾ ਜੋ ਟ੍ਰੇਲਰ ਹੈ ਜਸਵੀਰ ਕੋਲੇ ਉਹਦੀ ਚਾਬੀ ਹੋਵੇ ਉਹਦੇ ਵਿੱਚ ਪਾਣੀ ਹੈ ਹੈਰੀ ਮੰਦੇਰ ਜੀ ਉਹ ਚਾਬੀ ਪੁੱਛਦੀ ਕਰ ਦਿਓ ਪਾਣੀ ਦੀ ਬਹੁਤ ਜ਼ਰੂਰਤ ਹੈ ਗਰਾਊਂਡ ਦੇ ਵਿੱਚ ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਸੰਦੀਪ ਲਓ ਉਧਰ ਦੇ ਨਾਲ ਨੌਜਨ ਬਰਸਾਲਪੁਰੀਆ ਅਰਸ਼ਪਰ ਸੰਦੀਪ ਤਸਦੀ ਆਉਂਦਾ ਮੇਰੇ ਵੀਰੋ ਤੇ ਪੁਆਇੰਟ